ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਲਿਜਾਣਾ ਤੁਹਾਡਾ ਫਰਜ਼ ਬਣਦਾ, ਲੈ ਕੇ ਜਾਇਆ ਕਰੋ। ਸਾਡਾ ਕੰਮ ਹੈ ਵੀਡੀਓ ਨੂੰ ਬਣਾਉਣਾ। ਅੱਜ ਦੀ ਵਿਜ਼ਿਟ ਪਿੰਡ ਬੈਂਕਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਸੱਜਣੋ ਇਹਨੂੰ ਪੱਟੀ ਪੈਂਦੀ ਆ। ਬਾਈ ਗੁਰਤਾਰ ਦੇ ਕੋਲ ਪਹੁੰਚ ਚੁੱਕੇ ਆ। 7-8 ਪਸ਼ੂ ਲੈ ਕੇ ਆਇਆ, ਵਧੇਰੇ ਜਾਣਕਾਰੀ ਲੈ ਕੇ ਵੀਰ ਤੋਂ ਕਰਦੇ ਆ ਸਾਂਝੀ। ਧੰਨਵਾਦ ਜੋ ਇਸ ਚੈਨਲ ਦੇ ਨਾਲ ਜੁੜੇ ਆ, ਐਂਡ ਤੱਕ ਜ਼ਰੂਰ ਬਣੇ ਰਹੋ। ਸਾਰੀ ਗੱਲ ਸੁਣ ਸਮਝ ਕੇ ਫਿਰ ਖਰੀਦਦਾਰੀ ਕਰਿਆ ਕਰੋ। ਇੱਕ ਰਿਕੁਐਸਟ ਬੇਨਤੀ ਕਰਦੇ ਆ, ਦੱਬ ਕੇ ਅਗਲੇ ਬੰਨੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਗਰੀਬ ਦਾ ਫਾਇਦਾ ਆ ਜਾਏ, ਕੋਈ ਆਪਣੀ ਜਿਹੜੀ ਖਰੀਦਦਾਰੀ ਕਰ ਸਕੇ। ਤੇ ਹੁਣ ਵਧੇਰੇ ਜਾਣਕਾਰੀ ਲੈ ਕੇ ਆਪਣੇ ਵੀਰ ਤੋਂ ਕਰਦੇ ਆ ਸਾਂਝੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੋਰ ਸੰਧੂ ਸਾਹਿਬ ਕੀ ਹਾਲ ਹੈ?
ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
sandhu badarpuria dairy farm ਵਿੱਚ ਸਵਾਗਤ ਹੈ ਜੀ ਤੁਹਾਡਾ।
ਹਾਂਜੀ ਹਾਂਜੀ, ਉਹ ਤੁਹਾਡਾ ਵੀ ਜੀ, ਸਾਰਿਆਂ ਦਾ, ਵੇਖਣ ਵਾਲਿਆਂ ਸਰੋਤਿਆਂ ਦਾ ਵੀ, ਸਾਰਿਆਂ ਦਾ ਸਵਾਗਤ ਹੈ ਜੀ।
ਠੀਕ ਆ ਜੀ, ਠੀਕ ਆ ਜੀ। ਵਪਾਰ ਦਾ ਕਾਰੋਬਾਰ ਆ?
ਹਾਂਜੀ, ਵਪਾਰ ਦਾ ਕਾਰੋਬਾਰ ਹੈ ਜੀ।
ਚਲੋ ਵਧੀਆ ਜੀ। ਨਾਮ ਜੀ?
ਨਾਮ ਗੁਰਤਾਰ ਸਿੰਘ, ਪਿੰਡ ਬੈਂਕਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ। ਮੋਬਾਈਲ ਨੰਬਰ ਕੀ ਹੈ ਜੀ?
ਮੋਬਾਈਲ ਨੰਬਰ 9815521909, 9815521909।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਸ਼ੁਰੂਆਤ ਉਧਰੋਂ ਮਹੀਂ ਵੱਲੋਂ ਕਰੀਏ, ਮੱਝਾਂ ਵੱਲੋਂ ਕਰੀਏ ਹਨਾ।
ਹਾਂਜੀ, ਮੱਝਾਂ ਲੋ ਕਰ ਲਓ।
ਇਹ ਗਿਫਟ ਮਗਰੋਂ ਦਵਾਂਗੇ।
ਹਾਂਜੀ, ਹਾਂ, ਗਿਫਟ ਮਗਰੋਂ ਦਵਾਂਗੇ।
ਵਾਹ ਜੀ ਵਾਹ। ਲਓ ਵੀ ਸੱਜਣੋ, ਵੱਡੀ ਮੱਝ ਆ ਤੇ ਵਜਨ ਲੋਡ ਦੀ ਜਿਹੜੀ ਫੁੱਲ ਹੈ। ਤੇ ਸੂਆ ਕਿੰਨਵਾਂ ਆ ਗਈ ਬਾਈ ਜੀ?
ਇਹ ਸੂਆ ਸੰਧੂ ਸਾਹਿਬ ਤੀਜਾ, ਤੀਸਰਾ ਸੂਆ ਤੇ ਸੂਈ ਨੂੰ ਇਹਨੂੰ ਹੋ ਗਏ 15 ਦਿਨ।
ਤੀਸਰਾ ਸੂਆ ਨਾ। ਠੀਕ ਆ,
ਤੇ ਇਹਦੀ ਬੂਛੀ ਆ, ਉਹ ਬਣੀ, ਇਹ ਬੱਚਾ ਗਿਆ ਮਰ, ਬੂਛੀ ਬਣਾਈ ਆ, ਉਹ ਸਾਹਮਣੇ ਤਾਂ ਟੰਗੀ ਆ।
ਠੀਕ ਆ। ਲਓ ਜੀ ਸੱਜਣੋ, ਉਹ ਭੂਸ਼ੀ ਆ ਸਾਹਮਣੇ ਟੰਗੀ ਆ, ਇਹ ਭੂਸ਼ੀ ਦੇ ਉੱਤੇ ਮਿਲਦੀ ਆ ਤੇ ਧਾਰ ਤੇ ਹੀ ਹਨਾ।
ਹਾਂ, ਧਾਰ ਤੇ ਹੀ।
ਠੀਕ ਆ ਜੀ।
ਹਾਂਜੀ ਹਾਂਜੀ, 10 ਕਿਲੋ ਦੁੱਧ ਪੱਕਾ।
10 ਕਿਲੋ ਦੁੱਧ ਪੱਕਾ ਨਹੀਂ 11
ਇਹ ਸੂਈ ਨੂੰ 15 ਦਿਨ ਹੋ ਗਏ, ਮੈਲਾ ਮੂਲਾ ਜੇ ਮਾਰੂਗੀ ਤੇ ਦੁੱਧ ਇਸ ਟਾਈਮ ਇਹਦੇ ਥੱਲੇ 10-11 ਕਿਲੋ ਪੱਕਾ।
ਮਿਲਦੀ ਦੋਵੇਂ ਟਾਈਮ ਓਕੇ ਆ ਨਾ?
ਹਾਂਜੀ, ਦੋਵੇਂ ਟਾਈਮ ਇੱਕ ਓਕੇ, ਚੋਣ ਚਾਣ ਇੱਕ ਨੰਬਰ 1 ਹੈ।
ਥਣਾਂ ਦੀ ਬਿਲਕੁਲ ਓਕੇ ਆ ਨਾ? ਠੀਕ ਆ। ਤੋਰਾ ਕਰਾਈਏ ਚੈੱਕ।
ਪੂਰਾ ਕਰਾ ਲੈਣੇ ਆ ਜੀ।
ਲਓ ਜੀ, ਬੰਦ ਕਰ ਦਿਓ ਪੱਖਾ ਜੀ। ਲਓ ਭਾਈ ਸੱਜਣੋ, ਤੀਸਰਾ ਸੂਆ ਇਹ ਮੈਂਹ ਵੱਡੀ ਆ, ਵਜਨ ਲੋਡ ਦੀ ਫੁੱਲ ਆ। 11 ਕਿਲੋ ਦੁੱਧ ਦੱਸਦੇ ਆ ਤੇ 10 ਕਿਲੋ ਦੀ ਕੋਈ ਆਪਦੀ ਤਸੱਲੀ ਕਰਕੇ ਲਿਜਾ ਸਕਦਾ।
ਤਾਰ ਲਾ ਦੇ।
ਠੀਕ ਆ। ਬੱਚਾ ਜਿਹੜਾ ਇਹ ਮਰ ਗਿਆ ਇਹ ਤੇ ਬੂਛੀ ਤੇ ਮਿਲਦੀ ਆ। ਵਜਨ ਲੋਡ ਫੁੱਲ ਆ, ਮਹਿੰਦਰਾ ਗੱਡੀ ਤੇ ਜਾਊਗੀ, ਜਿਹਦੇ ਨਾਲ ਸੌਦਾ ਹੋ ਜਾਊਗਾ। ਲਓ ਜੀ, ਸਿੰਗ ਮੂੰਹ ਦੀ ਫੇਸ ਕੁਆਲਿਟੀ ਵੇਖੋ। ਵਾਹ ਜੀ ਵਾਹ।
ਮੈਂਹ ਚੰਗੀ ਸੱਜਣੋ, ਜਿਹਨੇ ਘਰੇ ਰੱਖਣੀ ਆ ਉਹ ਆਪਣੀ ਜ਼ਰੂਰ ਖਰੀਦਦਾਰੀ ਕਰਿਓ। ਥਣ ਲੇਵਾ ਬਿਲਕੁਲ ਓਕੇ ਆ, ਚੌਂ ਕੰਨੀਆਂ ਤੋਂ ਬਰਾਬਰ ਨੇ। ਠੀਕ ਹੈ ਜੀ। ਬਾਈ ਜੀ, ਇਹਦੀ ਕੀਮਤ ਕਿੰਨੀ ਰਹਿ ਗਈ?
ਸੰਧੂ ਸਾਹਿਬ, ਚੋਣ ਚਾਣ ਓਕੇ ਆ।
ਠੀਕ ਆ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਆ। ਚੋਣ ਵੀ ਪੋਲੀ ਆ ਤੇ ਦੁੱਧ ਵੀ 11 ਕਿਲੋ ਆ ਤੇ ਕੀਮਤ ਇਹਦੀ ਆਪਾਂ ਮੁੱਲ ਕਰਦੇ ਭਾਵੇਂ 1.15।
ਠੀਕ ਆ ਜੀ। ਠੀਕ ਹੈ ਜੀ।
ਤੇ ਦੇਣ ਲੈਣ ਵਾਲਾ ਜਿਹੜਾ ਮੁੱਲ ਆ, ਗਿਫਟ ਹੀ ਆ।
ਅੱਛਾ।
1.5 ਦੀ ਦੇ ਦੇਣੀ ਆਪਾਂ।
ਇੱਕ ਪੰਜ ਦੀ?
ਹਾਂਜੀ।
ਹੋਰ ਘਰ ਆਇਆਂ ਦਾ ਮਾਣ ਤਾਨ ਹੋ ਜੂ?
ਹੋਰ ਕੋਈ ਛੋਟ ਛਾਪਾ ਹੋਊਗਾ, ਆਪਣੇ ਜਿਹੜੇ ਰੇਟ ਹੋਣਗੇ ਨਾ ਫਿਕਸ ਹੀ ਹੋਣਗੇ।
ਅੱਛਾ ਜੀ।
ਥੋੜਾ ਬਹੁਤਾ ਮਾਣ ਤਾਨ ਹੋਊਗਾ। ਇਹ ਨਹੀਂ ਮੈਂ ਵੀ ਜਿਸ ਤਰ੍ਹਾਂ ਆ ਜਾਂਦੇ ਵੀਡੀਓ ਤੇ ਪਾਤਾ ਜੀ ਇੰਨਾ ਮੁੱਲ, ਮੁੜ ਕੇ ਇੰਨੇ ਦੀ ਦੇ ਦਿੰਦੇ ਆ।
ਠੀਕ ਹੈ ਜੀ।
ਉਹ ਗੱਲ ਨਹੀਂ ਹੈਗੀ।
ਹੋਰ ਛੱਡ ਦਿਓ 2000।
ਹੋਰ ਕੋਈ ਨਹੀਂ, ਮਾਣ ਤਾਨ ਕਰਾਂਗੇ ਅਗਲੇ ਦਾ।
ਕਰ ਦਿਓ।
ਹਾਂ, ਕਰਾਂਗੇ।
ਠੀਕ ਹੈ ਜੀ। ਤੇ ਆ ਆ ਗਈ, ਇਹਦੇ ਮਗਰ ਕੀ ਆ ਗਿਆ ਦੂਜੇ ਸੂਏ?
ਇਹਦੇ ਮਗਰ ਵੀ ਕੱਟਾ।
ਕੱਟਾ ਆ ਗਿਆ ਨਾ।
ਹਾਂਜੀ।
15 ਕੁ ਦਿਨਾਂ ਦੀ ਸੂਈ ਹੋਊ?
15 ਦਿਨਾਂ ਦੀ ਸੂਈ ਝੋਟੀ।
ਠੀਕ ਆ।
ਹਾਂ।
ਤੇ ਮੌਕੇ ਦਾ ਦੁੱਧ ਕਿੰਨਾ ਹਾਜ਼ਰ ਆ?
ਮੌਕੇ ਦਾ ਦੁੱਧ ਆਪਾਂ ਭਾਵੇਂ 11 ਦਾ 12 ਦੱਸੀ ਜਾਈਏ, 9 ਕਿਲੋ ਐ ਠੰਡਾ ਦੁੱਧ ਹੋਊਗਾ।
ਅੱਛਾ ਜੀ, ਸੂਆ ਦੂਸਰਾ ਆ ਗਿਆ ਨਾ?
ਦੂਜਾ ਸੂਆ, ਹਾਂਜੀ।
ਠੀਕ ਆ ਜੀ। ਲਓ ਸੱਜਣੋ, ਫੇਸ ਕੁਆਲਿਟੀ ਵੇਖੋ, ਬਿਲਕੁਲ ਕੋਕੇ ਜੜੀ ਬੈਠੀ ਆ, ਸਿੰਗ ਸੁੰਗ ਦੀ ਬਣਤਰ। ਤੇ ਲਓ ਜੀ, ਥਣ ਵੀ ਵੇਖੋ, ਨੋਕ ਵਾਲਾ ਥਣ ਲੱਗਾ। ਝੋਟੀ ਬੜੀ ਸੋਹਣੀ ਆ। ਲਓ ਜੀ, ਖੋਲੋ ਜੀ। ਕੱਦ ਵਜਨ ਵੀ ਪੂਰਾ ਫੁੱਲ ਵੱਡਾ ਹੈ। ਲਓ ਜੀ। ਓਨਾ ਹੀ ਅਗਲੀ ਸਾਈਡ ਹਵਾਨਾ ਤੇ ਓਨਾ ਹੀ ਪਿੱਛੇ ਆ।
ਹਾਂਜੀ, ਅਜੇ ਟਾਈਮ ਸੰਧੂ ਸਾਹਿਬ 2-3 ਦਾ ਟਾਈਮ ਆ।
ਦੁਪਹਿਰ ਦਾ ਸਮਾਂ ਹੈ।
ਦੁਪਹਿਰ ਦਾ ਸਮਾਂ, ਅਜੇ ਸਮਾਂ ਵੀ ਦੱਸ ਦਿਓ, ਟਾਈਮ ਵੀ ਫਿਰ ਦੱਸ ਦਿਓ ਵੀ ਕਿੰਨਾ।
ਲਓ ਜੀ, ਨੋਟ ਕਰਾਇਓ ਵੀਰ ਫੋਨ ਕੱਢ ਕੇ ਆਪਣਾ ਟਾਈਮ। ਪਰਛਾਵੇਂ ਤੋਂ ਵੀ ਵੈਸੇ ਅੰਦਾਜ਼ਾ ਲਾਇਆ ਜਾਂਦਾ ਕਿ ਸਮਾਂ ਕਿੰਨਾ ਕੁ ਹੋ ਗਿਆ। ਕਿੰਨਾ ਹੈਗਾ ਜੀ?
ਤੇ ਬਾਕੀ ਇਹਨਾਂ ਵੀ
2:46। 46। ਸੱਜਣੋ, 3 ਨਹੀਂ ਵੱਜੇ।
ਇਹਨਾਂ ਵੀ ਠੰਡੀ ਧੀਰੀ ਝੋਟੀ ਇੰਨੀ ਆ ਵੀ ਜਵਾਕ ਫੜ ਕੇ ਜਿਸ ਤਰ੍ਹਾਂ ਹਾਂ, ਜਵਾਨ ਆ, ਛਿੱਗੀ ਆ।
ਠੀਕ ਹੈ ਜੀ। ਵਾਹ ਜੀ ਵਾਹ, ਜਵਾਨ ਹੋ ਗਈ ਹੋਊਗੀ। ਛਿੱਗੀ ਆ।
ਔਰ ਕੰਨੀਆਂ ਵਾਲੇ ਦੰਦ ਕਰਨ ਦੀ ਬਰਾਬਰ।
ਠੀਕ ਆ ਜੀ, ਜਵਾਨ ਹੁੰਦੀ ਆ ਤੇ ਸੱਜਣੋ ਜਵਾਨ ਹੁੰਦੀ ਆ ਤੇ ਦੂਸਰਾ ਸੂਆ ਇਹ, ਸੋਹਣੀ ਆ ਝੋਟੀ। 10-11 ਕਿਲੋ ਦੁੱਧ ਦੱਸਦੇ ਆ ਤੇ 9 ਕਿਲੋ ਦੀ ਕਹਿੰਦੇ ਆ ਪੱਕੀ ਸ਼ਾਹ ਦੀ, ਜਿਹੜਾ ਮਰਜ਼ੀ।
9 ਕਿਲੋ ਦੀ ਕਿਸੇ ਨੇ ਆਨਲਾਈਨ ਵੀ ਮੰਗਾਉਣੀ, ਆਪਾਂ 9 ਕਿਲੋ ਦੀ ਗਾਰੰਟੀ ਦਵਾਂਗੇ।
ਵਾਹ ਜੀ ਵਾਹ।
ਭੂਰ ਦੀ, ਛੱਟੇ ਦੀ, ਡੋਕੇ ਦੀ, ਹਰ ਚੀਜ਼ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਤੇ ਇੱਥੋਂ ਵਾਲੇ ਕਿਸੇ ਨੂੰ ਨਹੀਂ ਗਾਰੰਟੀ, ਉਹ ਕਿਸੇ ਦੂਰ ਵਾਲੇ ਸੱਜਣ ਦੀ।
ਆ ਜਿਹਨੇ ਦੂਰੋਂ ਆਉਣਾ ਹਨਾ, ਏਡੀ ਦੂਰੋਂ ਆਏ ਨਹੀਂ, ਇੱਥੋਂ ਆ ਕੇ ਨੇੜੇ ਵਾਲਾ ਬੇਸ਼ੱਕ ਆਪਣੀ ਤਸੱਲੀ ਕਰ ਸਕਦਾ ਨਾ।
ਦੂਰੋਂ ਆਉਣਾ ਸੱਜਣ ਨੇ ਇਹ। ਆਹੋ, ਨੇੜੇ ਵਾਲਾ ਬੇਸ਼ੱਕ ਸਾਡੇ ਘਰ ਆ ਕੇ ਦੋ ਡੰਗ ਚੋਵੇ, ਤਿੰਨ ਡੰਗ ਚੋਵੇ।
ਤੇ ਕਿੰਨੀ ਕੀਮਤ ਕਰਤੀ ਜੀ?
ਕੀਮਤ ਇਹਦੀ 1,20,000 ਮੁੱਲ ਕਰਦੇ ਆ ਤੇ 1.10 ਦੀ ਦੇ ਦਾਂਗੇ।
ਹਾਂਜੀ। ਇੱਕ ਪੰਜ ਦੀ ਦੇ ਦਈਏ।
ਨਹੀਂ ਸੰਧੂ ਸਾਹਿਬ, ਜ਼ਿਆਦਾ ਕੱਢ ਜਾਣਾ ਕੰਮ।
ਦੇ ਦਈਏ, ਦੇ ਦਈਏ, ਪਹਿਲੀ ਵੀਡੀਓ ਆ, ਪਿਆਰ ਬੜਾ ਕਰ
ਨਹੀਂ, ਫਿਰ ਕੋਈ ਬਚਣਾ ਬਚਦਾ ਨਹੀਂ, ਆਪਾਂ ਨੇ ਰੇਟ ਫਿਕਸ ਜੇ ਆ।
ਦੇ ਦਈਏ। ਚੱਲ ਨਾ ਛੋਟ ਛੱਪਾ ਕਰਿਓ ਇਹ ਚੋਂ, ਇੱਕ ਪੰਜ ਚੋਂ ਫਿਕਸ ਜਿਹਾ ਹੀ ਕਰ ਦੋ।
ਚਲੋ ਠੀਕ ਹੈ, ਠੀਕ ਹੈ।
ਹੈਂ, ਠੀਕ ਹੈ ਜੀ। ਤੇ ਵਹਿੜ ਆ ਗਈ ਹਨਾ ਕਰੋਸ ਅੰਗ ਸਾਹੀਵਾਲ ਦਾ ਨਾਲ ਤੇ ਜਰਸੀ ਦਾ।
ਹਾਂਜੀ।
ਇਹਦੇ ਮਗਰ ਬੱਚਾ ਵੱਛੀ ਤੇ ਬੱਚਾ ਆ ਗਿਆ ਜੀ।
ਇਹਦੇ ਮਗਰ ਵੱਛੀ ਆ, ਵੱਛੀ ਆ ਜੀ ਮਗਰ, ਤੇ ਸੂਈ ਨੂੰ ਇਹਨੂੰ ਹੋ ਗਿਆ ਹਫਤਾ ਇੱਕ, ਨਾੜੂ ਨਾਲ ਆ।
ਲਓ ਜੀ, ਵੱਛੀ ਆ ਗਈ। ਵਾਹ ਜੀ ਵਾਹ ਸੱਜਣੋ, ਡਬਲ ਫਾਇਦਾ ਆ ਗਿਆ। 8 ਕੁ ਦਿਨ ਹੋ ਗਏ ਹਫ਼ਤਾ ਇੱਕ।
ਆ ਵੇਖ ਲਓ।
ਠੀਕ ਆ ਜੀ, ਠੀਕ ਆ।
ਤੇ ਇਸ ਟਾਈਮ ਇਹਦੇ ਥੱਲੇ ਜਿਹੜਾ ਦੁੱਧ ਨਿੱਗਰ ਉਹ 14 ਕਿਲੋ ਹੋਊਗਾ।
ਤੇ ਪਹਿਲਾ ਸੂਆ, ਦੂਸਰਾ?
ਦੂਜਾ ਦੂਜਾ।
ਦੂਜਾ ਆ ਗਿਆ ਨਾ। ਤੋਰਾ ਕਰਾਈਏ ਚੈੱਕ।
ਹਾਂਜੀ, ਚੋਣ ਚਾਣ ਨੰਬਰ 1 ਆ, ਭੂਰ ਨਹੀਂ, ਛਟਾ ਨਹੀਂ।
ਠੀਕ ਆ ਜੀ। ਸੱਜਣੋ, ਨਾੜੂ ਬੱਚੇ ਦਾ ਨਾਲ ਜੇ, ਠੀਕ ਆ। ਹਫ਼ਤਾ ਖੰਡ ਜ਼ਰੂਰ ਹੋ ਗਿਆ ਤੇ ਦੁੱਧ 14 ਕਿਲੋ ਜੀ ਵੈੜ ਕੋਲ। ਅਜੇ ਫਿਰ ਮੈਲਾ ਨੇ ਮਾਰਨਾ ਨਾ ਕਿ ਕਿਲੋ 2 ਕਿਲੋ ਖੰਡ ਵੱਧ ਸਕਦੀ ਹੈ ਨਾ।
ਹਾਂਜੀ, ਮੈਲਾ ਮਾਰਨਾ ਜੀ ਆ, 2 ਕਿਲੋ ਖੰਡ ਕਿਲੋ 2 ਕਿਲੋ ਵਧੂਗੀ।
ਹਾਂ, ਲੋ ਜੀ, ਆਪਣੀ ਸੇਵਾ ਦੇ ਸਿਰ ਤੇ ਜਿਹੜਾ ਦੁੱਧ ਦੀ ਕੁਆਲਿਟੀ ਹੁੰਦੀ ਸੱਜਣੋ, ਜੇ ਕੋਈ ਭੈਣ ਭਰਾ ਸਾਂਭੇ ਕਿ ਜਿਹੜਾ ਮਰਜ਼ੀ ਆਨਲਾਈਨ ਲੈ ਜੇ।
ਆ 12 ਕਿਲੋਆਂ ਦੀ ਆਪਾਂ ਗਾਰੰਟੀ ਲਿਖ ਕੇ ਦੇ ਦਾਂਗੇ, ਆਨਲਾਈਨ ਵੀ ਮੰਗਾ ਸਕਦਾ ਜਿਹੜਾ।
ਠੀਕ ਆ, ਵਧੀਆ ਗੱਲ ਹੈ ਜੀ।
ਹਾਂ, ਤੇ ਇੱਥੋਂ ਵਾਲਾ ਆਪਣੇ ਘਰੇ ਡੰਗ ਦੋ ਡੰਗ ਇੱਥੋਂ ਵਾਲਾ ਚੋਵੇ,
ਹਾਂ, ਵਧੀਆ ਗੱਲ ਹੈ ਵੀ ਆ ਕੇ ਆਪਣੀ ਤਸੱਲੀ ਕਰਕੇ ਜਾ ਸਕਦਾ ਪੈਸੇ ਲਾਉਣੇ।
ਤਸੱਲੀ ਕਰੇ। ਅਗਲੇ ਨੇ ਭਾਊ ਪੈਸੇ ਦੇਣੇ ਆ।
ਇਹ ਬਾਈ ਜੀ ਦੀ ਕੀਮਤ ਕਰਤੀ?
ਕੀਮਤ ਇਹਦੀ ਮੁੱਲ 50,000 ਕਰਦੇ ਆ,
ਅੱਛਾ ਜੀ। ਹਾਂ ਤੇ ਨਾ
ਤੇ ਹਾਂ ਨਾ ਹੀ 47 ਦੀ ਦੇ ਦਾਂਗੇ।
45 ਦੀ ਕਰ ਦਈਏ ਜੱਸ ਨੂੰ, ਕਰ ਦਈਏ, ਕੁਛ ਨਹੀਂ ਹੁੰਦਾ, ਜਾਣ ਦੇਗੇ, ਉੱਡਣ ਦੇਗੇ ਡੋਰੇ,
ਨਹੀਂ ਬਚਦਾ ਨਹੀਂ ਉਹ ਕੱਖ, ਅੱਗੇ ਹੀ ਸੇਵਾ ਲਈ ਆ, ਮੇਰੇ ਕੰਮ ਫਿਕਸ ਜਿਹੀ ਆ।
ਉੱਡਣ ਦੇ ਡੋਰੀਆਂ ਆ।
ਮਹਿਲਾ ਵਾਲੇ ਘਰ
ਮਹਿਲਾ ਯਾਰੀ ਸੰਧੂਆਂ ਨਾਲ ਲਾ ਕੇ ਤੇ ਹੁਣ ਪਿਛਾਨਾ ਖਿੱਚ ਗਈ। ਲੋ ਜੀ, ਆ ਗਈ ਵੈੜ ਹਨਾ, ਇਹਦਾ ਬੱਚਾ ਆ ਸਾਹਮਣਾ, ਵੱਛਾ ਤੇ ਵੱਛੀ, ਇਹ ਵੀ ਵੱਛੀ ਆ ਗਈ ਹਨਾ।
ਇਹ ਕੋਈ ਨਹੀਂ ਕਰ ਦਾਂਗੇ। ਹਾਂਜੀ ਹਾਂਜੀ, ਇਹਦਾ ਬੱਚਾ ਆਵੇ ਨਾਲ ਹੀ, ਇਹ ਵੀ ਵੱਛੀ ਆ। ਹਾਂਜੀ, ਇਹ ਵੀ ਵੱਛੀ ਆ, ਇਹਨੂੰ ਸੂਈ ਨੂੰ 15 ਦਿਨ ਹੋ ਗਏ ਆ।
ਜਰਸੀ, ਜਰਸੀ ਆ ਗਈ ਤੇ ਵੈੜ ਵੀ ਜਰਸੀ ਤੇ HF ਦਾ ਕ੍ਰੋਸ ਆਂਗੇ ਸੱਜਣੋ।
ਹਾਂਜੀ ਹਾਂਜੀ, ਇਹ ਥੋੜੀ ਜਿਹੀ ਚੱਡੇ ਦੀ ਨਿੱਗਰ ਦਿਖੂਗੀ ਤੇ ਥਣ ਵੀ ਕੱਢ ਆਉਂਦੀ, ਪੁੱਟ ਆਉਂਦੀ ਪੂਰਾ।
ਠੀਕ ਆ। ਅੱਛਾ ਜੀ,
ਤੇ ਦੁੱਧ ਇਹਦੇ ਥੱਲੇ ਵੀ 12 ਕਿਲੋ ਤੁਸੀਂ ਗਰੰਟੀ ਵਾਲਾ ਪੱਕਾ ਲਾਓ।
12 ਕਿਲੋ ਸੱਜਣੋ ਦੁੱਧ ਪੱਕਾ, ਰਾਜੀ ਬਾਜੀ ਫੁੱਲ ਆੜਤੀਆਂ ਦੇ ਸਰਾਣੇ ਵਾਂਗੂ ਬਣੀ ਆ।
ਹਾਂਜੀ, ਇਹ ਵੀ ਦੂਜੇ ਨੂੰ ਵਹਿੜ ਆ,
ਖੁੱਲ ਗਈ। ਮਗਰਲੇ ਖੀਰ ਤੇ ਤੁਹਾਨੂੰ ਇੱਕ ਗਿਫਟ ਹੀ ਸੱਜਣੋ ਦੇਣਾ ਹੈ। ਲਓ ਜੀ, ਦੂਸਰਾ ਸੂਆ ਤੇ ਵੱਛੀ ਮਗਰਿਆ।
ਬਹੁਤ ਠੰਡੀ ਧੀਰੀ ਵਹਿੜ ਆ ਜੀ।
12 ਕਿਲੋ ਮੌਕੇ ਦਾ ਨਾ, ਮੌਕੇ ਦਾ ਦੁੱਧ ਦੋ ਟਾਈਮਾਂ ਦਾ 12 ਕਿਲੋ ਜੀ।
ਹਾਂਜੀ,
ਲਓ ਜੀ, ਚੱਡੇ ਲੇਵੇ ਦੀ ਨਿੱਗਰ ਜੇ ਸੱਜਣੋ ਤੇ ਥਣ ਬਹੁਤ ਸੋਹਣਾ ਮੁੱਠੀ ਵਾਲਾ।
ਚੱਡੇ ਦੇ ਲਿਵੇ ਦੀ ਨੱਗਰ ਆ ਥੋੜੀ ਜੀ।
ਵਾਹ ਜੀ ਵਾਹ, ਫੇਸ ਕੁਆਲਿਟੀ ਵੇਖੋ। ਇਹਦੀ ਕੀਮਤ ਕਿੰਨੀ ਕਰ ਦਈਏ?
ਕੀਮਤ ਇਹਦੀ ਸੰਧੂ ਸਾਹਿਬ ਜਾਇਜ਼ ਹੀ ਆ,
ਅੱਛਾ,
ਕੰਮ ਆਪਾਂ ਫ੍ਰੀ ਵਾਲੇ ਹੀ ਰੱਖੇ ਆ ਹਿਸਾਬ ਨਾਲ, ਬਰੀਕ ਜੀ ਕਮਾਈ ਕਰਨੀ, ਬਰੀਕ ਜੀ।
ਦੇਣ ਵਾਲੀ ਗੱਲ ਕਰਨੀ ਆ ਤੇ ਆ ਦੇਣ ਵਾਲੇ ਕੰਮ ਕਰਨਾ ਹੈ।
ਹਾਂਜੀ, ਠੰਡੀ ਧੀਰੀ ਵੇਖੋ
ਹਾਂਜੀ, ਵਾਹ ਜੀ ਵਾਹ,
ਪੂਰੀ ਆ।
ਠੀਕ ਹੈ ਜੀ।
ਮੁੱਲ ਇਹਦਾ ਕਰਦੇ ਹਾਂ 55,000,
ਅੱਛਾ ਜੀ,
ਤੇ 50 ਦੀ ਦੇ ਦਾਂਗੇ ਆਪਾਂ।
ਜੈਸ ਨੋ ਕਰ ਦੋ ਹੋਰ।
ਹੋਰ ਛੋਟ ਛੱਪਾ ਹੋ ਜਾਊਗਾ, ਮਾਨ ਤਾਨ ਹੋ ਜਾਊ।
ਪੂਰੇ 45 ਦੀ ਕਰ ਦਈਏ, ਉਹਦੇ ਜਿੰਨੀ ਕਰ ਦਈਏ, ਜਿਹੜਾ ਮਰਜ਼ੀ ਲੈ ਜੇ ਹਨਾ ਜੋੜੇ।
ਚਲੋ ਕਰ ਦੋ।
ਸੱਜਣੋ, ਭਾਵੇਂ ਉਹ ਲੈ ਜਾਓ ਤੇ ਭਾਵੇਂ ਇਹ ਲੈ ਜਾਓ।
ਹਾਂਜੀ, ਇਹਦੇ ਚੋਂ ਛੋਟ ਛੱਪਾ ਹੀ ਹੋਣਾ।
ਤੇ ਅੱਜ ਡੋਰੀਆਂ ਉੱਡਣਗੀਆਂ। ਠੀਕ ਹੈ ਜੀ,
ਇਹ ਚੋਂ ਮੁੜ ਕੇ ਆਖੇ ਨਾ ਕੋਈ ਕੋਈ ਹੋਰ 2000 ਲੈਸ ਕਰ ਦੂ, ਉਹ 3 ਕਰ ਦੂ, ਉਹ ਤੇ ਫੋਨ ਹੀ ਨਾ ਨਾ ਕਰੇ, ਉਹ ਤਾਂ ਆਰਾਮਦਾਰੀ ਰੱਖੇ।
ਠੀਕ ਹੈ ਜੀ, ਕੋਈ ਨਹੀਂ, ਪਿਆਰ ਆ, ਪਿਆਰ ਨਾਲ ਕਰਨਾ ਵੀ, ਹਾਲ ਚਾਲ ਵੀ ਪੁੱਛਣਾ ਪੈਂਦਾ।
ਉਹ ਵੱਖਰੀ ਗੱਲ ਆ, ਹਾਲ ਚਾਲ ਪੁੱਛੇ। ਉਹ ਮੁੜ ਕੇ ਆਖਦੇ ਨੇ ਲੈ ਤੂੰ ਤੇ ਇੰਨੇ ਆਖੇ ਸੀ, ਇੰਨੀ ਦੇ ਦੇ, 40 ਦੀ ਦੇ ਦੇ, 35 ਦੀ ਦੇ ਦੇ।
ਠੀਕ ਆ, ਚੱਲ ਕੋਈ ਠੀਕ। HF ਆ ਗਈ, ਇਹਦਾ ਬੱਚਾ ਨਹੀਂ ਨਾ ਹੈਗਾ।
ਇਹਦਾ ਬੱਚਾ ਗਿਆ ਮਰ।
ਅੱਛਾ ਜੀ,
ਸੂਈ ਨੂੰ ਇਹਨੂੰ ਸੰਧੂ ਸਾਹਿਬ ਇਹਨੇ ਅੱਖਾਂ ਮੈਂ ਬੱਚਾ ਮਰ ਗਿਆ ਤੇ ਮਹੀਨੇ ਕੁ ਦੀ ਆ। ਇਹਨੂੰ ਸੂਈ ਨੂੰ 2 ਮਹੀਨੇ ਹੋ ਗਏ ਜੋ।
ਅੱਛਾ, 2 ਮਹੀਨੇ ਹੋ ਗਏ ਹਨਾ।
ਆਹੋ, 2 ਮਹੀਨੇ ਹੋ ਗਏ ਜੋ ਬੈਠ ਨੂੰ ਸੂਈ ਨੂੰ।
ਠੀਕ ਹੈ ਜੀ। ਕੱਦ ਵਜਨ ਫੁੱਲ ਵੱਡਾ ਹਨਾ।
ਹਾਂਜੀ, ਠੰਡਾ ਧੀ ਦਾ ਦੁੱਧ ਇਹਦੇ ਕੋਲ 12 ਕਿਲੋ ਦੁੱਧ ਇਸ ਟਾਈਮ ਮੌਜੂਦ ਆ, ਗਰੰਟਡ।
ਦੁੱਧ ਕਿੰਨਾ ਦੇ ਕੋਲ ਪੱਕਾ? 12 ਕਿਲੋ। ਠੀਕ ਹੈ, ਚੱਡਾ ਨਿੱਗਰ ਹੀ ਆ।
ਚੱਡਾ ਨਿੱਗਰ ਨਹੀਂ ਬਣ ਜਾਣੀ ਹੈ, ਤਕਾਲਾਂ ਨੂੰ ਬਹੁਤ ਬਣ ਜਾਂਦੀ ਆ।
ਅੱਛਾ, ਅਜੇ 3-4 ਘੰਟੇ ਸਮਾਂ ਵੀ ਪਿਆ ਹੈ।
ਹਾਂ, ਅਜੇ ਟਾਈਮ 3-4 ਘੰਟੇ ਹੈਗਾ, ਸਵੇਰੇ 6 ਵਜੇ ਦੀ ਚਵਾਈ ਆ।
12 ਕਿਲੋ ਦੋਵਾਂ ਟਾਈਮਾਂ ਦਾ ਹਨਾ।
12 ਕਿਲੋ 2 ਕਿੱਲਿਆਂ ਦੀ ਗਰੰਟੀ ਦਵਾਂਗੇ ਆਪਾਂ।
ਓਕੇ ਚੋਣਾ।
ਓਕੇ, ਚੋਣ ਭੂਰ ਛੱਟਾ, ਭਾਵੇਂ ਠੰਡੀ ਧੀਰੀ ਵੀ ਇਦਾਂ ਭਾਵੇਂ ਬਹਿ ਜਾ ਇਹ।
ਠੀਕ ਹੈ ਜੀ, ਵਾਹ ਜੀ ਵਾਹ।
ਹਾਂ,
ਠੀਕ ਹੈ ਜੀ। ਤੇ ਕੀਮਤ ਕਿੰਨੀ ਕਰ ਦਈਏ?
ਕੀਮਤ ਇਹਦੀ ਹਾਂ ਨਹੀਂ
ਹਾਂਜੀ,
ਤੇ 35 ਦੀ ਦੇਣੀ ਆਪਾਂ।
35 ਦੀ,
ਹਾਂ, ਮੁੱਲ ਭਾਵੇਂ 40 ਹੋਵੇ, 38 ਹੋਵੇ, 35 ਦੀ ਦੇਣੀ ਆ।
32 ਦੀ ਕਰ ਦਈਏ, ਕਰ ਦਈਏ
ਨਹੀਂ ਹੋਣੀ, ਕੋਈ ਬਚਦਾ ਨਹੀਂ ਤੇ ਫਿਰ ਸੇਵਾ ਦੇ ਅੱਗੇ ਕਰਨ ਦੇ ਆ।
ਤੇ ਚੱਲ 33 ਕਰ ਲਈਏ, ਚੱਲ 33 ਕਰ ਦਈਏ, 1000 ਬਾਜੂਗਾ।
ਜੇ ਇੰਨੇ ਹੀ ਸ਼ਾਰਟ ਕਰੀ ਜਾਣਾ ਹੈ, ਚੱਲ 33 ਦੀ ਦੇ ਦਾਂਗੇ। ਠੀਕ ਹੈ ਜੀ।
ਚੱਲ ਠੀਕ ਹੈ ਜੀ। ਲਓ ਜੀ ਸੱਜਣੋ, 33,000 ਦੀ ਜਿਹੜੀ ਇਹ ਫਿਕਸ ਹੋ ਗਈ ਜੀ। 12 ਕਿਲੋ ਦੁੱਧ ਜੀ ਤੇ ਬੱਚਾ ਨਹੀਂ ਜੇਗਾ। ਅੱਗੇ ਗਰਮੀ ਵਾਲੀ ਜਰਸੀ ਆ ਗਈ ਪੰਜਾਬ ਵਾਲੀ, ਉਹਦੇ ਤੁਹਾਨੂੰ ਚਾਨਣਾ ਪਾਉਣੇ ਆ। ਸੂਈ ਸਵਾਈ ਰਾਤ ਦੀ ਸੱਜਣੋ, ਵਾਹ ਜੀ ਵਾਹ। ਥਾਣ ਮੱਝਾਂ ਵਾਲਾ ਇਹਦੇ ਜਰਸੀ।
ਜੇ ਰਹੋ ਪਈ ਜੋ ਇਹਦੀ ਜੇ ਜੂਰ ਦੀ ਓਕੇ ਸਭ ਕੁਝ।
ਠੀਕ ਹੈ ਸੱਜਣੋ, ਜੇਰ ਵੀ ਆ ਪਈ ਜੇ ਸਾਹਮਣੇ ਦੇਖ ਸਕਦੇ ਜੇ। ਠੀਕ ਹੈ ਜੀ। ਤੇ ਇਹਦੇ ਮਗਰ ਵੱਛੀ ਆ ਗਈ ਤੇ ਵੱਛਾ ਜੀ?
ਇਹਦੇ ਮਗਰੇ ਬੱਚਾ।
ਵੱਛਾ ਆ ਗਿਆ ਹਨਾ।
ਹਾਂਜੀ,
ਕਿੰਨਾ ਕੁ ਬੌਲਾ ਐਡਗਾ ਲਾਈ ਹੁਣ ਤਿਆਰ ਆ?
ਇਹ ਆਪਾਂ ਰਾਤ ਸੂਈ ਆ ਤੇ ਸਵੇਰੇ ਇਹਨੂੰ ਗਾਂ ਦਾ ਆਪਾਂ 2-2.5 ਕਿਲੋ ਹੀ ਬੋਲਾ ਕੱਢਿਆ।
ਅੱਛਾ,
ਮੈਂ ਝੂਠ ਮਾਰੀ ਜਾਵਾਂ ਵੀ ਮੈਂ ਇਹਦਾ 5 ਕਿਲੋ ਬੋਲਾ ਕੱਢ ਲਿਆ ਜੀ, ਨਾ 2-2.5 ਕਿਲੋ ਦਿਨੇ ਕੱਢਿਆ ਬੋਲਾ।
2-2.5 ਕਿਲੋ। ਹਾਂ ਠੀਕ ਹੈ ਗੱਲ, ਬਿਲਕੁਲ ਸਹੀ ਹੈ।
ਹੁਣ ਅਜੇ ਦੂਜਾ ਡੰਗ ਚੋਣੀ ਆ ਸ਼ਾਮਾਂ ਨੂੰ।
ਸੱਚਾਈ ਸਦਾ ਹੀ ਨਾਲ ਰਹਿਣੀ ਹਨਾ।
ਚੋਣ ਚਾਂ ਦੀ ਓਕੇ ਆ, ਥਣ ਦੀ ਓਕੇ ਆ,
ਚੋਣ ਦੀ ਓਕੇ। ਉਹ ਚੱਲ ਠੀਕ ਹੈ ਜੀ, ਇਹਨੂੰ ਵੀ ਇਹ ਤੋਰਾ ਕਰਾਈਏ ਚੈੱਕ।
ਥਣ ਦੀ ਓਕੇ ਆ।
ਲਓ ਜੀ,
ਇਹ ਵੀਡੀਓ
ਲਓ ਜੀ, ਵੱਛਾ ਆ ਗਿਆ ਜੀ ਮਗਰ। ਸੂਆ ਕਿੰਨਵਾਂ, ਤੀਜਾ ਕਿ ਨਹੀਂ?
ਸੂਆ ਤੀਜਾ, ਤੀਜਾ ਮੰਨ ਲੈ, ਕੋਈ ਚੌਥਾ ਮੰਨ ਲੈ।
ਚੌਥਾ ਮੰਨ ਲੈ ਹਨਾ।
ਐਵੇਂ ਮੈਂ ਆਖੀ ਜਾਵਾਂ ਦੂਜਾ ਵਾ।
ਆ ਨਹੀਂ, ਦੂਜਾ ਨਹੀਂ ਆ।
ਠੀਕ ਹੈ ਕਿ ਨਹੀਂ?
ਹਾਂ, ਠੀਕ ਹੈ ਗੱਲ।
ਆਹੋ, ਥੋੜਾ ਪੱਕੇ ਥਾਂ ਦਾ ਵੀ ਕਰਦੀ ਆ। ਤੇ ਬਾਕੀ ਠੰਡੀ ਧੀਰੀ ਪੂਰੀ ਆ ਵੀ।
ਥਣ ਥੁਣ ਬਹੁਤ ਸੋਹਣੇ ਲੱਗੇ ਹਨਾ।
ਥਣ ਥੁਣ ਵੀ ਬਹੁਤ ਸੋਹਣੇ ਆ। ਬਾਕੀ ਠੰਡੀ ਧੀਰੀ ਕੁਆਲਿਟੀ ਪੂਰੀ ਆ।
ਵਾਹ ਜੀ ਵਾਹ।
ਅਗਲਾ ਘਰ ਵਾਲਾ ਤੇ ਦੁੱਧ ਆਂਦਾ ਹੈ 15-16 ਕਿਲੋ ਚੋਇਆ, ਮੈਂ 12 ਕਿਲੋ ਮੰਨ ਕੇ ਲਓ।
ਤੇ ਕੀਮਤ ਕਿੰਨੀ ਕਰਦੀ ਜਾਂਦੀ?
ਕੀਮਤ ਸੰਧੂ ਸਾਹਿਬ ਇਹਦੀ ਭਾਵੇਂ 45 ਕਰਾ ਲਾ, ਭਾਵੇਂ 40 ਕਰਾ ਲਾ, ਜੈਸ ਨੋ 35,000 ਦੀ ਹੋਣੀ।
ਅੱਛਾ, ਜੈਸ ਨੋ ਹੀ।
ਹਾਂ,
ਚੱਲ ਹਜ਼ਾਰ ਕੇ ਛੱਡ ਦਿਓ, ਜ਼ਿਆਦਾ ਨਹੀਂ ਤੁਹਾਨੂੰ ਆਉਂਦੇ।
ਚਲੋ ਕੋਈ ਨਹੀਂ, ਇੰਨਾ ਕੁ ਛੋਟ ਆਪਾਂ ਕਰ ਦਾਂਗੇ, ਪਰ ਮਾਨਤਾ ਨਹੀਂ ਹੋਊਗੀ।
ਠੀਕ ਹੈ ਜੀ। ਲਓ ਜੀ ਸੱਜਣੋ, 1000 ਰੁਪਈਆ ਜਿਹੜਾ ਛੋਟ ਹੋ ਜਾਊਗੀ 34 ਦੀ। ਤੇ ਆ ਜਿਹੜੀ ਸੂਈ ਬਿਲਕੁਲ ਤਾਜ਼ੀ ਆ ਨਾ, ਤਿਆਰ ਗੱਭਣ ਹਨਾ, ਤਿਆਰ।
ਹਾਂਜੀ ਹਾਂਜੀ, ਨਹੀਂ ਇਹ ਸੂਣ ਵਾਲੀ ਹੈ, ਤਿਆਰ ਵੈੜ ਆ ਇਹ ਦੂਜੇ ਨੂੰ। ਹਾਂਜੀ,
ਕਿੰਨਾ ਕੁ ਦੁੱਧ ਭਰੂਗੀ ਤੁਹਾਡੇ ਅੜੀਏ ਨਾ?
ਦੁੱਧ ਸੰਧੂ ਸਾਹਿਬ ਇਹ ਆਪਾਂ ਪਿੰਡੋਂ ਲਈ ਵੈੜ ਲਾਗੋਂ, ਉਹ 25 ਕਿਲੋ ਅਸੀਂ ਦੁੱਧ ਚੋਇਆ ਇਹਦਾ।
ਅੱਛਾ, ਦੂਸਰਾ ਸੂਆ ਹਨਾ ਸੂਗੀ ਫਿਰ।
ਹਾਂ, ਤੇ ਮੈਂ ਨਾ ਵੀ ਮੰਨ ਕੇ ਚੱਲੋ ਵੀ 17-18 ਕਿਲੋ ਦੁੱਧ ਹੀ ਤੁਸੀਂ, ਮੈਂ 18 ਕਿਲੋ ਮੰਨ ਕੇ ਚੱਲਿਆ।
ਵਾਹ ਜੀ ਵਾਹ, ਥਣ ਬੜਾ ਨਵਾਂ ਲੱਗਾ। ਵਾਹ ਜੀ ਵਾਹ।
ਹਾਂ, ਤੇ ਬਹੁਤ ਜ਼ਿਆਦੀ ਵੈੜ ਚੰਗੀ ਆ।
ਟਾਈਮ ਕਿੰਨਾ ਕੁ ਨੋਟ ਕਰੀਏ, ਕਿੰਨਾ ਕੁ ਰਹਿ ਜੂ?
ਫਿਰ ਇਹ ਟਾਈਮ ਤਿਆਰ ਹੀ ਆ, ਭਾਵੇਂ ਅੱਜ ਸੂਪੇ ਭਾਵੇਂ ਸਵੇਰੇ ਸੂਪੇ, ਦਿਨ ਦੋ ਖੜੇ ਇੱਥੇ ਕੀ ਆ, ਭਾਵੇਂ ਚਾਰ ਲੈ ਜੇ, ਬਸ ਤਿਆਰ ਹੈ, ਠੂਹਿਆਂ ਤੇ ਆ।
ਠੀਕ ਆ, ਭਾਵੇਂ ਚਾਰ ਲੈ ਜੇ। ਹਾਂ, ਲਓ ਜੀ ਸੱਜਣੋ, ਦੂਸਰਾ ਸੂਆ। ਮੈਂ ਨਾ ਜੀ ਵਾਹ ਜੀ ਵਾਹ, ਕਮਾਲ ਕਰੀ ਬੈਠੀ ਆ। ਥਣ ਲੇਵੇ ਵਾਲੀ ਗਾਂ ਦੇਖੋ, ਤੇ ਦੁੱਧ 25 ਉਹ ਘਰ ਵਾਲਿਆਂ ਨੇ ਕਿਹਾ ਕਿ ਚੋਇਆ ਤੇ ਗਰੰਟੀ ਨਹੀਂ ਹਨਾ ਪਾਈਆ ਦੀ।
ਹਾਂ, ਗਰੰਟੀ ਪਾਈਆ ਦੀ ਨਹੀਂ,
ਹਾਂ, ਕਿਉਂਕਿ ਸਮਝ ਸੋਚ ਕੇ ਸਾਰੇ ਸਿਆਣੇ ਨੇ।
ਆਪਦਾ ਵੇਖ ਕੇ ਚਾਹੇ ਵੀ ਕਿੰਨਾ ਕੁ ਚੋ ਸਕਦਾ।
ਇਹਨੇ ਕਿੰਨਾ ਦੁੱਧ ਭਰਨਾ। ਬਾਕੀ ਥਣ ਲੇਵਾ ਬਹੁਤ ਸੋਹਣਾ ਹੈ, ਥਣ ਤੇ ਮੈਂ ਨਾ ਜੀ ਸੁੰਬਾ ਲੱਗਾ, ਕਿਆ ਬਾਤਾਂ।
ਹਾਂ, ਬਾਕੀ ਠੰਡੀ ਧੀਰੀ ਪੂਰੀ ਵੈੜ।
ਇਸ ਤਰ੍ਹਾਂ ਲਾਏ ਹੁੰਦੇ ਬਤਾਊਂ ਫੇਰੀ ਵਾਲੇ ਨੇ ਹਨਾ।
ਹਾਂ,
ਵਾਹ ਜੀ ਵਾਹ, ਤੇ ਪੂਰੀ ਓਕੇ ਰਿਪੋਰਟਾਂ ਹੈ। ਬੰਦ ਸੀਲ ਹੈ ਨਾ ਪੂਰੀ ਬੱਚੀ।
ਓਕੇ ਰਿਪੋਰਟਾਂ, ਸੀਲ ਪੂਰੀ।
ਤੇ ਕੀਮਤ ਇਹਦੀ ਹੁਣ ਕਰੀਏ, ਤਰੀਫਾਂ ਛੱਡ ਕੇ ਇਹਦੀਆਂ।
ਕੀਮਤ ਇਹਦੀ ਭਾਵੇਂ 65 ਕਰਾ ਲਓ ਤੇ ਭਾਵੇਂ 70 ਮੁੱਲ ਕਰਾ ਲਓ, 60,000 ਦੀ ਹਾਂ ਨਾ ਹੋਣੀ ਆ।
ਠੀਕ ਆ, ਹੋਰ ਕਰੀਏ ਮਾਣ ਤਾਣ।
ਹੋਰ ਕੋਈ ਨਹੀਂ ਕਰ ਦਾਂਗੇ।
ਪੰਜ ਹੀ ਜਾਣ ਦੀਏ, ਜਾਣ ਦੀਏ,
ਨਹੀਂ, ਪੰਜ ਜ਼ਿਆਦਾ, ਪੰਜ ਜ਼ਿਆਦਾ।
ਨਹੀਂ ਜਾਣ ਦੀਏ।
ਚੰਗੀ ਵੱਛੀ ਬੜੀ ਸੰਧੂ ਸਾਹਿਬ, ਵੱਛੀ ਬਹੁਤ ਜ਼ਿਆਦਾ ਚੰਗੀ ਵੈੜ ਆ, ਦੂਜਾ ਸੂਆ।
ਅੱਛਾ,
ਚਲੋ ਮਾਨ ਤਾਨ ਕਰ ਦਾਂਗੇ, ਕਰ ਦਾਂਗੇ ਮਾਨ ਤਾਨ,
ਕਿੰਨੇ ਦਾ ਤੁਹਾਡਾ ਤੈ ਮਨ ਕਿੰਨੇ ਦਾ ਆਂਦਾ ਮਨ ਕਰੇ?
2000 ਦਾ ਕਰ ਦਾਂਗੇ ਮਾਨ।
56 ਦੀ ਕਰ ਦਈਏ ਫਿਰ, ਕਰ ਦਈਏ ਹਨਾ।
ਚਲੋ ਕਰ ਕਰ।
ਚਲੋ ਠੀਕ ਹੈ ਜੀ। ਇੱਕ ਆ ਆ ਗਈ ਹਨਾ ਗਿਫਟ ਖੀਰ ਤੇ।
ਇਹ ਤਾਂ ਗਿਫਟ ਆਇਆ ਤੇ ਆਵੇ ਨਾ ਵੱਛੀ, ਵੱਛਾ ਬੰਨਤਾ ਨਾਲ ਹੀ ਤੇ ਇਹ ਦੁੱਧ ਚੁੰਗ ਗਿਆ।
ਵਾਹ ਜੀ ਵਾਹ, ਛੋਟੀ ਚੁੰਗ ਗਿਆ। ਆ ਚੁੰਗ ਗਿਆ ਸੱਜਣੋ, ਆ ਵੇਖੋ ਉਸ ਤਰ੍ਹਾਂ ਹੀ ਝੱਗ ਜਿਹਦੇ ਮੂੰਹ ਚੋਂ ਡਿੱਗੀ ਆ ਤੇ ਹੁਣੇ ਚੁੰਗਣ ਡਿਆ ਸੀ।
ਆ ਵੇਖੋ, ਦੁੱਧ ਦੇ ਥੱਲੇ 10 ਕਿਲੋ ਦੀ ਆਪਾਂ ਗਰੰਟੀ ਦਵਾਂਗੇ।
ਤੇ ਹਾਂ, ਵਾਹ ਜੀ ਵਾਹ, ਥਾਨ। ਅੱਛਾ
ਹਾਂ, 10 ਕਿਲੋ ਦੁੱਧ ਦੀ ਗਰੰਟੀ ਦਵਾਂਗੇ, ਚੋਣ ਵਧੀਆ ਇੱਕ ਨੰਬਰ ਹੋਊਗੀ, ਭੂਰ ਨਹੀਂ, ਛੱਟਾ ਨਹੀਂ, ਠੰਡੀ ਧੀਰੀ ਫੁੱਲ ਆ।
ਠੀਕ ਹੈ ਜੀ, ਓਕੇ ਜੀ,
ਹਾਂ, ਸੂਈ ਨੂੰ ਇਹਨੂੰ ਹੋ ਗਏ 20 ਦੇ 15 20 25 ਦਿਨ ਹੀ ਹੋ ਗਏ ਸੂਈ ਨੂੰ। ਇਹ ਮੈਂ ਆਖੀ ਜਾਵਾਂ ਇਹਨੂੰ ਅਜੇ 10 ਦਿਨ ਹੋਏ ਆ।
ਠੀਕ ਹੈ ਜੀ, ਠੀਕ ਹੈ ਜੀ।
20 ਤੋਂ ਬਾਹਰ ਹੀ ਆ।
ਤੋਰਾ ਕਰਾਈਏ ਜੇਗਾ। ਲਓ ਜੀ।
ਇਹਦਾ ਤੋਹਫਾ, ਗਰਮੀ ਵਾਲਾ ਤੋਹਫਾ ਹੀ ਏ।
ਵਾਹ ਜੀ ਵਾਹ, ਸੱਜਣੋ ਵੈੜ ਚੰਗੀ ਆ ਤੇ 10 ਕਿਲੋ ਮੌਕੇ ਦਾ ਵੀਰ ਕਹਿੰਦਾ ਦੁੱਧ ਪੱਕਾ ਹੈਗਾ। ਠੀਕ ਹੈ ਜੀ। ਜਰਸੀ ਕ੍ਰੋਸ ਜੀ ਆ।
ਜਰਸੀ ਕ੍ਰੋਸ ਦੀ, ਨਿੱਕੇ ਜਿਹੇ ਕੱਦ ਦੀ ਆ, ਟੋਕਰੀ ਕ ਪੱਠੇ ਖਾ ਕੇ ਤੇ ਰੱਜਣ ਵਾਲੀ ਆ।
ਰੱਜਣ ਵਾਲੀ ਆ। ਤੇ ਚੋਣ ਓਕੇ ਆ।
ਚਾਹ ਚੂ ਅਗਲੇ ਦੀ ਬਣੂਗੀ ਫੁੱਲ ਹੀ, ਭਾਵੇਂ ਨਿਰਾ ਦੁੱਧ ਹੀ ਪੀਤੀ ਜਾਵੇ, ਚਾਹ
ਦੁੱਧ ਚ ਪੱਤੀ ਪਾ ਕੇ।
ਦੁੱਧ ਚ ਪੱਤੀ ਪਾ ਕੇ, ਠੰਡੀ ਧੀਰੀ ਪੂਰੀ ਆ।
ਠੀਕ ਹੈ ਜੀ।
ਹਾਂ।
ਤੇ ਕੀਮਤ ਕਿੰਨੀ ਕਰਦੇ ਹੁਣ? ਅਖੀਰਲਾ ਪੀਸ ਹੁਣ ਡਰ ਗਏ ਤੋਰੇ।
ਕੀਮਤ ਲੱਖ ਹੀ ਰੁਪਈਆ ਲੈਣਾ ਇਹਦਾ।
ਇਹਦਾ ਲੱਖ ਹੀ ਲੈਣਾ ਹੈ। ਇਹ ਗਿਫਟ ਕਰਕੇ, ਇਹ ਗਿਫਟ ਕਰਕੇ ਨਹੀਂ।
ਇੱਕੋ ਲੱਖ ਹੀ ਲੈਣਾ, ਗਿਫਟ ਕਰਨੀ ਆ। ਕੀਮਤ ਇਹਦੀ ਮੁੱਲ ਤੇ ਕਰਦੇ 25,000।
ਅੱਛਾ ਜੀ।
ਤੇ ਜੱਸ ਨੂੰ ਹੀ ਆਪਾਂ 20,000 ਦੀ ਦੇ ਦਾਂਗੇ ਬਾਈ।
ਵਾਹ ਜੀ ਵਾਹ, ਕਮਾਲ ਹੀ ਕਰਤੀ ਜੀ ਨੇ।
ਹਾਂ ਹਾਂ, ਯਾਰ ਨਾ 10 ਕਿਲੋ ਦੁੱਧ ਆਪਣੀ ਦਵੇ, ਐਸੇ ਦੋ ਡੰਗ ਆ ਕੇ ਚੋਵੇ, ਤਸੱਲੀ ਕਰੇ, ਤੇ ਫਿਰ ਜਿੰਨੇ ਦੀ ਆਖੂ ਨਾ ਅਗਲਾ ਵੀ ਮੈਂ ਫ੍ਰੀ ਖੜਨੀ, ਫ੍ਰੀ ਵੀ ਦੇ ਦਾਂਗੇ।
ਫੜ ਲਓ, ਫੜ ਲਓ ਜੀ। ਆ ਤਸੱਲੀ ਕਰੇ ਤੇ ਗਾਂ ਹੈ। ਵਾਹ ਜੀ ਵਾਹ, ਮੈਂ ਨਾ ਪੂਰੀਆਂ ਟੱਲੀਆਂ ਖੜਕਾਤੀਆਂ ਇਹਦੇ।
ਹਾਂ, ਇਹ ਤੋਹਫਾ ਹੀ ਦੇਣਾ ਪੂਰੀਆਂ ਕੇ।
ਲਓ ਭਾਈ ਸੱਜਣੋ, ਪਿੰਡ ਬੈਂਕਾ ਪਹੁੰਚ ਕੇ ਮੇਲਾ ਲੁੱਟ ਲਓ, ਲੁੱਟਣ ਵਾਲਾ ਭਾਅ ਬੜੇ ਜਾਇਜ਼ ਆ। ਸਾਡੇ ਵੱਲੋਂ ਸਾਰੇ ਭੈਣ ਭਰਾ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।